ਐਵੇਂ ਲੰਘ ਜਾਵੇਂ ਹੌਲੀ ਜਿਹੀ ਬੋਲ ਕੇ, ਕੁਝ ਦੱਸ ਤਾਂ ਸਹੀ ਨੀ ਕੁੰਡੀ ਖੋਲ ਕੇ। ਦਿਲ ਕਰਦਾ ਪਿਆਰ ਤੇਰਾ ਪਾਉਣ ਨੂੰ, ਦਿਲ ਕਰਦਾ ਪਿਆਰ ਤੇਰਾ ਪਾਉਣ ਨੂੰ, ਨੀ ਸੱਚਾ ਜਿਹਾ ਕਰਾਰ ਚਾਹੀਦਾ। ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ ਸੋਹਣੀਏ, ਦਿਲ 'ਚ ਪਿਆਰ ਚਾਹੀਦਾ। ਓ ਪੈਂਦਾ ਆਸ਼ਿਕਾਂ ਨੂੰ ਸੂਲੀ ਉੱਤੇ ਚੜ੍ਹਨਾ, ਕਿਤੇ ਕੱਚਿਆਂ ਤੇ ਪੈ ਜਾਂਦਾ ਧਰਨਾ। ਪੈਂਦਾ ਆਸ਼ਿਕਾਂ ਨੂੰ ਸੂਲੀ ਉੱਤੇ ਚੜ੍ਹਨਾ, ਕਿਤੇ ਕੱਚਿਆਂ ਤੇ ਪੈ ਜਾਂਦਾ ਧਰਨਾ। ਬਾਂਹ ਫੜ ਕੇ ਵਿਚਾਲੇ ਨਾ ਉਹ ਛੱਡੀਏ, ਬਾਂਹ ਫੜ ਕੇ ਵਿਚਾਲੇ ਨਾ ਉਹ ਛੱਡੀਏ, ਨੀ ਬੇੜਾ ਲਾਉਣਾ ਪਾਰ ਚਾਹੀਦਾ। ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ ਸੋਹਣੀਏ, ਦਿਲ 'ਚ ਪਿਆਰ ਚਾਹੀਦਾ। ਮਾਹੀਵਾਲ ਨੇ ਖੁਆਇਆ ਪੱਟ ਚੀਰ ਕੇ, ਓ ਮਾਹੀਵਾਲ ਨੇ ਖੁਆਇਆ ਪੱਟ ਚੀਰ ਕੇ, ਰਾਂਝਾ ਬਣ ਗਿਆ ਜੋਗੀ ਪਿੱਛੇ ਹੀਰ ਦੇ। ਬਾਰਾਂ ਸਾਲ ਸੀ ਸਿਆਲਾਂ ਚ ਬੱਗ ਚਾਰਿਆ, ਬਾਰਾਂ ਸਾਲ ਸੀ ਸਿਆਲਾਂ ਚ ਬੱਗ ਚਾਰਿਆ, ਨੀ ਹੀਰ ਦਾ ਦੀਦਾਰ ਚਾਹੀਦਾ। ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ। ਓ ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ। ਓ ਪੁੰਨੂ ਪਿੱਛੇ ਸੱਸੀ ਨੇ ਤਨ ਸਾੜਤਾ, ਓ ਜੱਟ ਮਿਰਜ਼ਾ ਜੰਡੋਰੇ ਥੱਲੇ ਮਾਰਤਾ। ਓ ਪੁੰਨੂ ਪਿੱਛੇ ਸੱਸੀ ਨੇ ਤਨ ਸਾੜਤਾ, ਓ ਜੱਟ ਮਿਰਜ਼ਾ ਜੰਡੋਰੇ ਥੱਲੇ ਮਾਰਤਾ। ਜਿਹੜਾ ਲਿਆਇਆ ਸੀ ਸਾਹਿਬਾਂ ਨੂੰ ਕੱਢ ਕੇ, ਓ ਜਿਹੜਾ ਲਿਆਇਆ ਸੀ ਸਾਹਿਬਾਂ ਨੂੰ ਕੱਢ ਕੇ, ਉਹੋ ਜਿਹਾ ਯਾਰ ਚਾਹੀਦਾ। ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ। ਓ ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਦਿਲ 'ਚ ਪਿਆਰ ਚਾਹੀਦਾ। ਓ ਗੱਲਾਂ ਦਰਦੀ ਸ਼ੌਕੀਨ ਕਰੇ ਖਰੀਆਂ, ਸਦਾ ਰਹਿਣ ਨਾ ਸਵਾਨੀ ਗੁੱਡੀ ਚੜ੍ਹੀਆਂ। ਓ ਗੱਲਾਂ ਦਰਦੀ ਸ਼ੌਕੀਨ ਕਰੇ ਖਰੀਆਂ, ਸਦਾ ਰਹਿਣ ਨਾ ਸਵਾਨੀ ਗੁੱਡੀ ਚੜ੍ਹੀਆਂ। ਯਾਰੀ ਰੰਨਾਂ ਦੀ ਹੁੰਦੀ ਆ ਘਰ ਪੱਟਦੀ, ਓਏ ਨੀ ਵਪਾਰ ਚਾਹੀਦਾ। ਛੱਲੇ ਮੁੰਦੀਆਂ ਵਟਾ ਕੇ ਨਹੀਂ ਓ ਨਿਭਦੀ, ਓ ਦਿਲ 'ਚ ਪਿਆਰ ਚਾਹੀਦਾ ਸੋਹਣੀਏ, ਨੀ ਦਿਲ 'ਚ ਪਿਆਰ ਚਾਹੀਦਾ।